ਹਾਂਜੀ ਵਿਪਨ ਜੀ, ਤੁਸੀਂ ਵੀ ਚਾਵਲਾਂ ਦਾ ਲੰਗਰ ਛਕਣ ਆਏ ਹੋ ਜੀ ਇਸ ਖੂਹ ਤੇ ਲਾਧੂਕਾ, ਤਾਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਜੋ ਇਹ ਪਰੰਪਰਾ ਹੈ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਜੋ ਬਾਬਾ ਤਾਰਾ ਚੰਦ ਜੀ ਆਪਣੇ ਪੁਰਾਣੇ ਵੱਡ ਵਡੇਰੇ ਸਨ, ਉਹਨਾਂ ਨੇ ਆ ਕੇ ਇੱਥੇ ਵਸੋਂ ਕੀਤੀ ਜਦੋਂ ਵੰਡ ਹੋਈ ਸੰਨ ਸੰਤਾਲੀ।
ਜੀ,
ਉਸ ਤੋਂ ਬਾਅਦ ਇਹ ਸਾਰੇ ਹੀ ਖੇਤ ਵਾਸੀਆਂ ਦੇ ਸਹਿਯੋਗ ਦੇ ਨਾਲ ਦਸ ਬਾਰਾਂ ਘਰ ਤਕਰੀਬਨ ਬਣਦੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਚਾਵਲਾਂ ਦਾ ਲੰਗਰ ਕੀਤਾ ਗਿਆ ਜੀ।
ਜੀ।
ਤੇ ਕੱਲ੍ਹ ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਲਗਾਈ ਗਈ ਹੈ ਅਤੇ ਹਾਕਮ ਚੰਦ ਨੰਬਰਦਾਰ ਜੋ ਉਹ ਉਸੇ ਹੀ ਪਰੰਪਰਾ ਨੂੰ ਉਹਨਾਂ ਦੇ ਬੇਟੇ ਅਸ਼ੋਕ ਜੀ ਉਹ ਚਲਾ ਰਹੇ ਨੇ, ਤਾਂ ਸਾਰੇ ਖੇਤ ਦੇ ਗੁਆਂਢੀ ਵੀ ਇਹਨਾਂ ਦਾ ਸਾਥ ਦੇ ਰਹੇ ਨੇ। ਤਾਂ ਰਾਤ ਨੂੰ ਤੁਸੀਂ ਵੇਖ ਸਕਦੇ ਹੋ, ਰੱਬ ਨੇ ਸੁਣ ਲਈ, ਬਾਰਿਸ਼ ਵੀ ਚੰਗੀ ਪੈ ਗਈ ਅਤੇ ਮਜ਼ਦੂਰਾਂ ਨੂੰ ਰਾਹਤ ਦੀ ਖਬਰ ਵੀ ਮਿਲੀ, ਕਿਉਂਕਿ ਪੰਤਾਲੀ ਪੰਜਾਹ ਡਿਗਰੀ ਦੇ ਵਿੱਚ ਟੈਂਪਰੇਚਰ ਦੇ ਵਿੱਚ ਜੋ ਮਜ਼ਦੂਰ ਝੋਨਾ ਲਗਾ ਰਹੇ ਨੇ, ਤਾਂ ਜ਼ਿਮੀਂਦਾਰਾਂ ਨੂੰ ਵੀ ਰਾਹਤ ਦੀ ਖਬਰ ਮਿਲੀ ਹੈ। ਤੇ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਇਹ ਲੰਗਰ ਚੱਲਦੇ ਰਹਿਣ ਅਤੇ ਵਾਹਿਗੁਰੂ ਕਿਰਪਾ ਬਣਾਈ ਰੱਖੇ। ਤੇ ਅਸੀਂ ਇੱਕ ਹੋਰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਰੁੱਖ ਲਗਾਈਏ ਤਾਂ ਜੋ ਆਪਾਂ ਵਾਤਾਵਰਨ ਨੂੰ ਬਚਾਈਏ ਅਤੇ ਤਾਪਮਾਨ ਵਧੀਆ ਰਹੇ।
ਮੈਨੂੰ ਇਹ ਲੱਗਦਾ ਜਿਵੇਂ ਮੈਂ ਦੋਨਾਂ ਪਿੱਛੇ ਲੰਬੇ ਸਮੇਂ ਤੋਂ ਦੇਖ ਰਿਹਾ, ਤੁਸੀਂ ਛਬੀਲਾਂ ਹਰੇਕ ਛਬੀਲ ਤੇ ਸੇਵਾ ਕਰਦੇ ਹੋ, ਸੇਵਾ ਨਿਭਾਉਂਦੇ ਹੋ। ਤਾਂ ਇੱਧਰ ਦੇਖਿਆ ਸੀ ਆਪਣੇ ਢਾਣੀ ਮੁੰਸ਼ੀ ਰਾਮ ਪੰਪ ਦੇ ਕੋਲ ਲਾਧੂਕਾ ਅੱਡੇ ਤੇ ਵੀ ਤੁਸੀਂ ਸੇਵਾ ਕੀਤੀ ਆ, ਅੱਜ ਇੱਥੇ ਵੀ ਸੇਵਾ ਕਰਨ ਆਏ ਹੋ ਚਾਵਲਾਂ ਲੰਗਰ ਦੀ। ਤਾਂ ਲੱਗਦਾ ਹੈ ਕਿਤੇ ਨਾ ਕਿਤੇ ਮਤਲਬ ਅਸਰ ਹੋ ਰਿਹਾ, ਰਾਤ ਬਾਰਿਸ਼ ਪੈ ਗਈ, ਵਧੀਆ ਰਾਹਤ ਮਿਲ ਗਈ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਲਾਈਵ ਚੌਵੀ ਫਾਜ਼ਿਲਕਾ ਦਾ, ਜੋ ਹਰ ਖੁਸ਼ੀ ਗਮੀ ਦੇ ਮੌਕੇ ਤੇ ਸਾਰੀ ਕਵਰੇਜ ਨੂੰ ਤੁਸੀਂ ਕਵਰ ਕਰਦੇ ਜੇ। ਤਾਂ ਤੁਸੀਂ ਲੰਬੇ ਸਮੇਂ ਤੋਂ ਵੀ ਪੱਤਰਕਾਰੀ ਕਰ ਰਹੇ ਜੇ, ਬਹੁਤ ਹੀ ਵਧੀਆ ਇਮਾਨਦਾਰੀ ਪੱਤਰਕਾਰੀ ਤੁਸੀਂ ਕਰ ਰਹੇ ਜੇ ਬਲਦੇਵ ਲਾਧੂਕਾ ਜੀ। ਤਾਂ ਜਿੱਥੇ ਵੀ ਸਾਨੂੰ ਕੋਈ ਸੇਵਾ ਦਾ ਮੌਕਾ ਮਿਲਦਾ, ਜਿੱਥੇ ਹੀ ਸਾਨੂੰ ਪਤਾ ਲੱਗਦਾ ਵੀ ਅਸੀਂ ਆਪ ਮੁਹਾਰੇ ਚੱਲ ਕੇ ਅਸੀਂ ਸੇਵਾ ਕਰਨ ਜਾਂਦੇ ਹਾਂ, ਤਾਂ ਜੋ ਆਪਣੇ ਵੱਡ ਵਰੇ ਵਡੇਰੇ ਜੋ ਪਰੰਪਰਾਵਾਂ ਚੱਲਦੀਆਂ ਆ ਰਹੀਆਂ ਨੇ, ਮੇਲੇ ਹੋ ਗਏ ਜਾਂ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਹੈ
ਹਾਂਜੀ ਅੰਕਲ ਜੀ, ਜਿਹੜੀ ਇੱਥੇ ਦੇਗ ਵਰਤਾਈ ਗਈ ਚੌਲਾਂ ਦੀ, ਹਰ ਸਾਲ ਵਰਤਾਈ ਜਾਂਦੀ ਹੈ ਜੀ,
ਹਾਂਜੀ,
ਜਾਂ ਕੋਈ
ਇਹ ਕਦੋਂ ਦੀ ਵਰਤਾਈ ਜਾ ਰਹੀ ਹੈ, ਇਹਦੀ ਪਿਛੋਕੜ ਕੀ ਹੈ ਜੀ?
ਛਬੀਲ ਲਾਉਣੀ ਹੈ ਜਾਂ ਚਾਵਲ ਕਰਨੇ ਨੇ, ਜਿੱਥੇ ਵੀ ਸਾਨੂੰ ਸੇਵਾ ਦਾ ਮੌਕਾ ਮਿਲਦਾ ਅਸੀਂ ਤਨੋਂ ਮਨੋਂ ਕਰਦੇ ਹਾਂ।
ਇਹ ਅਸਲ ਦੇ ਵਿੱਚ ਸੰਨ ਪੰਜਾਹ ਦੇ ਵਿੱਚ, ਉੱਨੀ ਸੌ ਪੰਜਾਹ ਦੇ ਵਿੱਚ ਸਾਨੂੰ ਇਹ ਜਗ੍ਹਾ ਇੱਥੇ ਅਲਾਟ ਹੋਈ।
ਧੰਨਵਾਦ ਜੀ।
ਅਲਾਟ ਹੋਣ ਤੋਂ ਬਾਅਦ ਖੂਹ ਤੇ ਇਸ ਤੇ ਇਹ ਖੂਹ ਚੱਲਦਾ ਸੀ, ਟਿੰਡਾਂ ਹੁੰਦੀਆਂ ਸਨ, ਬਲਦ ਜੋੜਦੇ ਖੂਹ ਵਗਦਾ ਸੀ।
ਜੀ ਜੀ
ਵਗਣ ਤੋਂ ਬਾਅਦ ਇਹ ਖੂਹ ਦਾ ਨਾਂ ਰੱਖਿਆ ਗਿਆ ਜਗ੍ਹਾ ਦਾ ਬਾਬਾ ਤਾਰਾ ਚੰਦ ਦੇ ਨਾਂ ਤੇ।
ਜੀ।
ਤੇ ਉਹਨਾਂ ਦਾ ਅਗਾਂਹ ਦੂਜਾ ਆਪਣੇ ਹੁਣ ਇਸ ਟਾਈਮ ਦੋਹਤਰਾ ਹਾਕਮ ਚੰਦ ਨੰਬਰਦਾਰ, ਉਹ ਇਸੇ ਕੰਮ ਨੂੰ ਉਵੇਂ ਦਾ ਉਵੇਂ ਹੀ ਬਰਕਰਾਰ ਰੱਖੀ ਖਲੋਤੇ ਨੇ।
ਜੀ।
ਤੇ ਹਰ ਸਾਲ ਹਾੜ ਦੀ ਸੱਤ ਵਾਲੇ ਦਿਨ ਇੱਥੇ ਲੰਗਰ ਹੁੰਦਾ ਹੈ। ਪਰ ਇਹ ਜਦੋਂ ਦੀ ਸਾਨੂੰ ਉੱਨੀ ਸੌ ਪੰਜਾਹ ਦੇ ਵਿੱਚ ਇਹ ਜ਼ਮੀਨ ਅਲਾਟਮੈਂਟ ਹੋਈ, ਪਹਿਲਾਂ ਹੋਈ ਨਹੀਂ ਸੀ, ਉਦੋਂ ਦਾ ਹੀ ਐਵੇਂ ਲੰਗਰ ਚੱਲਿਆ ਹੁੰਦਾ ਤੇ ਬਾਬੇ ਦੀਆਂ ਮਿਹਰਾਂ ਨੇ।
ਜੀ
ਤੇ ਬਾਕੀ ਦੂਜਾ ਕੱਲ੍ਹ ਇਹਨਾਂ ਨੇ ਛਬੀਲ ਲਾਈ ਇੱਥੇ, ਮਿੱਠਾ ਪਾਣੀ ਵਰਤਾਇਆ, ਵਾਧੂ ਸੰਗਤਾਂ ਸਾਰੀਆਂ ਪੀਂਦੀਆਂ ਰਹੀਆਂ ਨੇ।
ਜੀ।
ਤੇ ਉਹਨਾਂ ਦੀ ਦੁਆ ਬਰਕਤ ਨਾਲ ਰਾਤੀ ਬਾਰਿਸ਼ ਵੀ ਆ ਗਈ ਤੇ
ਬਾਰਿਸ਼।
ਜੀ।
ਦੂਜਾ ਆਪਣਾ ਹੁਣ ਅੱਜ ਚਾਵਲ ਕੀਤੇ ਨੇ, ਲੰਗਰ ਛਕਿਆ ਲੋਕਾਂ ਨੇ ਤੇ ਠੰਡ ਮਹਿਸੂਸ ਕਰੀ ਜਾਂਦੇ ਨੇ ਹਰ ਕੋਈ, ਭਾਵੇਂ ਜ਼ਿਮੀਂਦਾਰ ਹੈ ਤੇ ਭਾਵੇਂ ਮਜ਼ਦੂਰ ਹੈ, ਤੇ ਉਹ ਮਾਲਕ ਦਾ ਸ਼ੁਕਰ ਹੈ।
ਸ਼ੁਕਰਾਨਾ ਕਰਦੇ ਹੋ ਜੀ ਮਾਲਕ ਦਾ?
ਹਾਂਜੀ ਹਾਂਜੀ, ਆਪਣਾ ਤਾਂ ਧੰਦਾ ਹੀ ਰੱਬ ਦਾ ਨਾਂ ਲੈਣਾ, ਕੰਮ ਹੀ ਕਰਨਾ।
ਜੀ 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 ਹਾਂਜੀ ਸੁਖਦਿਆਲ ਜੀ, ਜਦੋਂ ਦਾ ਮਤਲਬ ਮੈਂ ਸਮਝ ਮੈਨੂੰ ਪਈ ਹੈ ਤਾਂ ਮੈਂ ਤੁਹਾਨੂੰ ਦੇਖ ਰਿਹਾ ਤੁਸੀਂ ਇੱਥੇ ਨਾ ਚਾਵਲਾਂ ਦੀ ਜਿਹੜੀ ਦੇਗ ਦੀ ਸੇਵਾ ਦੇ ਵਿੱਚ ਆਪਦੀ ਡਿਊਟੀ ਲਗਾ ਰਹੇ ਹੋ, ਇਹਦੇ ਬਾਰੇ ਸਾਨੂੰ ਤੁਸੀਂ ਥੋੜ੍ਹਾ ਜਿਹਾ ਦੱਸੋ ਜੀ, ਇਹਦੀ ਹਿਸਟਰੀ, ਇਹ ਕਦੋਂ ਤੋਂ
ਕਿਰਤ ਕਰਨਾ।
ਵੇਖੋ ਜੀ ਵੇਖੋ ਜੀ, ਇਹ ਸਾਡੇ ਖੂਹ ਤੇ ਤਕਰੀਬਨ ਅਸੀਂ ਦਸ ਬਾਰਾਂ ਘਰ ਬਣ ਜਾਂਦੇ ਆ ਹੌਲੀ ਹੌਲੀ ਛੋਟੇ ਮੋਟੇ।
ਚੱਲ ਰਿਹਾ ਜੀ? ਜੀ।
ਇਹ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਚਾਵਲ ਹਰ ਸਾਲ ਹਾੜ੍ਹ ਦੀ ਸੱਤ ਨੂੰ ਕਰਦੇ ਹਾਂ।
ਇਹ ਨਾ ਥਾਂ ਥਾਂ ਪਿੰਡ ਸਾਡਾ ਲੋਕੇਸ਼ਨ ਦੱਸ ਦਿਓ ਜੀ।
ਇਹ ਇਹ ਪਿੰਡ ਲਾਧੂਕਾ ਬਾਬੇ ਤਾਰੇ ਚੰਦ ਦਾ ਖੂਹ ਵੱਜਦਾ ਜੀ।
ਜੀ।
ਹੁਣ ਇਸ ਟਾਈਮ ਹਾਕਮ ਚੰਦ ਪੁੱਤਰ ਸ਼੍ਰੀ ਗੋਮਾ ਰਾਮ, ਉਹਨਾਂ ਦਾ ਖੂਹ ਤੇ ਨਾਂ ਤੇ ਮਸ਼ਹੂਰ ਹੈ।
ਜੀ ਜੀ।
ਉਸ ਕਰਕੇ ਅਸੀਂ ਹਰ ਸਾਲ ਦੀ ਤਰ੍ਹਾਂ ਹਾੜ੍ਹ ਦੀ ਸੱਤ ਨੂੰ ਚਾਵਲਾਂ ਦੇ ਲੰਗਰ ਕਰਦੇ ਹਾਂ ਤੇ ਲੋਕ ਖਾਂਦੇ ਆ। ਵੱਡ ਵਡੇਰਿਆਂ ਦੀ ਪਰੰਪਰਾ ਪਹਿਲਾਂ ਤੋਂ ਹੀ ਚੱਲ ਰਹੀ ਹੈ।
ਜੀ। ਗਰਮੀ ਬੜੀ ਪੈ ਰਹੀ ਸੀ, ਰਾਤ ਮੌਸਮ ਠੰਡਾ ਹੋ ਗਿਆ, ਬਾਰਿਸ਼ ਹੋਈ ਹੈ ਜੀ।
ਮੌਸਮ ਜੀ ਗਰਮੀ ਤਾਂ ਦੇਖੋ ਜੀ ਬਹੁਤ ਜ਼ਿਆਦਾ ਸੀ, ਗਰਮੀ ਅੰਤਾਂ ਦੀ ਗਰਮੀ ਸੀ ਤੇ ਹੁਣ ਰਾਤ ਦਾ ਮੌਸਮ ਕੁਝ ਖੁਸ਼ਗਵਾਰ ਮੌਸਮ ਹੋ ਗਿਆ ਹੈ।
ਜੀ।
ਇਹਦੇ ਕਰਕੇ ਹਰੇਕ ਵੀ ਜੀਆ ਜੰਤ ਆਦਮੀ, ਔਰਤਾਂ ਜੋ ਮਜ਼ਦੂਰ ਹਨ, ਝੋਨਾ ਲਾ ਰਹੇ ਸੀ।
ਇਹ ਬੰਦਾ ਜੋ ਕਿ ਤੂੰ ਵੀ ਲਈ ਜਾ।
ਕੱਲ੍ਹ ਮਿੰਟ ਬਾਅਦ ਆਉਂਦੇ ਸੀ ਬਾਹਰ, ਝੋਨਾ ਲਾਉਣਾ ਸੀ, ਇੱਥੇ ਬੈਠੇ ਸੀ, ਪਾਣੀ ਪੀਣਾ, ਨਹਾਉਣਾ, ਨਹਾ ਕੇ ਮੁੜ ਜਾ ਕੇ ਝੋਨਾ ਲਾਉਣਾ।
ਜੀ।
ਅੱਜ ਕੋਈ ਮੌਸਮ ਥੋੜ੍ਹਾ ਜਿਹਾ ਖੁਸ਼ਗਵਾਰ ਹੋਇਆ ਹੈ। ਹੁਣ ਦੇਖੋ ਜੀ ਸਾਰੇ ਖੇਤਾਂ ਦੇ ਵਿੱਚ ਇਸ ਟਾਈਮ ਮਜ਼ਦੂਰੀ ਕਰ ਰਹੇ।
ਸ਼ੁਕਰਾਨਾ ਕਰਦੇ ਹੋ ਜੀ ਵਾਹਿਗੁਰੂ ਦਾ?
ਵਾਹਿਗੁਰੂ ਜੀ ਦਾ ਬਹੁਤ ਸ਼ੁਕਰਾਨਾ ਕਰ ਰਹੇ।
ਜੀ ਜੀ। ਤੁਸੀਂ ਇਹ ਦੱਸੋ, ਇੱਥੇ ਅੱਗੇ ਗੱਲ ਕਰ ਰਹੇ ਸੀ ਅੰਕਲ ਤਾਰਾ ਚੰਦ ਦੀ ਜੀ, ਉਹ ਤੁਹਾਡੇ ਕੀ ਲੱਗਦੇ ਆ ਜੀ?
ਹਾਂਜੀ ਹਾਂਜੀ, ਉਹ ਸਾਡੇ ਜੀ ਹਾਂ ਆਪਣ ਹਾਂ ਹਾਂ ਤੁਹਾਡਾ ਜੀ ਇੱਥੇ ਚੈਨਲ ਰਾਹੀਂ ਆਏ ਦਾ ਮੋਸਟ welcome ਹੈ ਜੀ।
ਵੀ ਉਹਨਾਂ ਦੀ ਯਾਦ 'ਚ ਜਿਹੜੀ ਦੇਗ ਵਰਤਾਈ ਜਾਂਦੀ ਆ। ਹਾਂਜੀ ਹਾਂਜੀ। ਜੀ।
ਇਹ ਸਾਡੇ ਤਾਰਾ ਚੰਦ ਜੀ ਪੜਨਾਨਾ ਜੀ ਸਨ ਤੇ ਉਹਨਾਂ ਦੇ ਮੰਨ ਲਓ ਉਦੋਂ ਤੱਕ ਹੀ ਇਹ ਪਰੰਪਰਾ ਚੱਲ ਰਹੀ ਹੈ ਤੇ ਹੁਣ ਤੱਕ ਉਹ ਬਰਕਰਾਰ ਰੱਖੀ ਹੈ ਪਰੰਪਰਾ।
ਜੀ। ਹਾਂਜੀ।
ਉੱਦਾਂ ਹੀ ਅਸੀਂ ਚਾਵਲ ਜੋ ਹੀ ਹੈ ਲੰਗਰ ਹਰ ਸਾਲ ਸੱਤ ਹਾੜ ਦੀ ਤਰੀਕ ਨੂੰ ਕਰਦੇ ਹਾਂ ਜੀ।
ਜੀ, ਗਰਮੀ ਬਹੁਤ ਪੈ ਰਹੀ ਸੀ ਅੱਤ ਦੀ ਪਿਛਲੇ ਚਾਰ ਦਿਨਾਂ ਦੇ ਵਿੱਚ, ਤੇ ਰਾਤ ਨੂੰ ਬਾਰਿਸ਼ ਹੋ ਗਈ, ਮੌਸਮ ਠੰਡਾ ਹੋ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ?
ਗਰਮੀ ਗਰਮੀ ਜੀ ਜੀ ਸਭ ਤੋਂ ਪਹਿਲਾਂ ਤਾਂ ਮੈਂ ਜ਼ਿਮੀਂਦਾਰਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਆਪਾਂ ਹਰਿਆਲੀ ਔਰ ਰੁੱਖ ਲਾਈਏ ਹਰ ਖੇਤ ਦੇ ਵਿੱਚ ਵਿੱਚ। ਜਿੰਨਾ ਹੀ ਕਿਸੇ ਕੋਲ ਰਕਬਾ ਹੈ, ਹਰ ਕੋਈ ਵੀਹ ਪੱਚੀ ਪੱਚੀ ਰੁੱਖ ਆਪਦੇ ਵੱਟਾਂ ਤੇ ਲਾਏ, ਜਿਹਦੇ ਨਾਲ ਮੌਸਮ ਤਬਦੀਲ ਹੋਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜੋ ਬੱਚੇ ਹਨ ਉਹਨਾਂ ਨੂੰ ਪਰੇਸ਼ਾਨੀ ਦਾ, ਗਰਮੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਤੇ ਰੁੱਖ ਜੋ ਜੋ ਹਰਿਆਲੀ ਹੈ, ਇਹ ਵੱਧ ਤੋਂ ਵੱਧ ਰੁੱਖ ਲਾ ਕੇ ਆਪਾਂ ਨੂੰ ਵਾਤਾਵਰਨ ਨੂੰ ਸ਼ੁੱਧ ਕਰਨਾ ਚਾਹੀਦਾ।
ਜੀ ਜੀ, ਇਸ ਬਾਰੇ ਦੱਸੋ ਜੀ।
ਸਭ ਤੋਂ ਪਹਿਲਾਂ ਲਾਈਵ ਫਾਜ਼ਿਲਕਾ ਚਾਰ ਸੌ ਵੀਹ ਆਪਣੇ ਖੇਤ ਵਿੱਚ ਪਹੁੰਚਣ ਤੇ ਇਹਨਾਂ ਦਾ ਧੰਨਵਾਦ ਕਰਦਾ, ਦਿਲੋਂ ਤਹਿ ਧੰਨਵਾਦ ਕਰਦਾ। ਤਾਂ ਇਹ ਜਿਹੜੀ ਪਰੰਪਰਾ ਜਿਹੜੀ ਚੱਲ ਰਹੀ ਹੈ ਦੇਗ ਦੀ, ਜਿਹੜੀ ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਜਿਹੜੇ ਸਾਡੇ ਵੱਡ ਵਡੇਰੇ ਸੀ, ਇਹ ਉਹਨਾਂ ਨੇ ਇਹ ਚਲਾਈ ਸੀ ਪਰੰਪਰਾ। ਤੇ ਇਹ ਲਗਭਗ ਉਦੋਂ ਦੀ ਜਿਹੜਾ ਇਹ ਅਸ਼ੋਕ ਕੁਮਾਰ, ਹਾਕਮ ਚੰਦ, ਇਹਨਾਂ ਦੇ ਖੇਤ ਜਿਹੜੀ ਹੈ ਦੇਗ ਹਰ ਸਾਲ ਦੀ ਤਰ੍ਹਾਂ ਇਹ ਵਰਤਾਈ ਗਈ ਹੈ। ਇਹ ਪਹਿਲਾਂ ਹੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੀ ਸਾਡੇ ਵੱਡ ਵਡੇਰੇ ਜਿਹੜੇ ਸੀਗੇ, ਇਹ ਮਤਲਬ ਉਹ ਉਹਨਾਂ ਦੀ ਪਰੰਪਰਾ ਜਿਹੜੀ ਹੈ ਅਸੀਂ ਬਰਕਰਾਰ ਰੱਖਿਆ ਉਹਨਾਂ ਨੂੰ, ਤੇ ਇਹ ਚੱਲ ਰਹੀ ਉਦੋਂ ਦੀ ਜੀ।
ਹਾਲੇ ਵੀ ਅੱਜ ਮਾਲਕ ਨੇ।
ਹਾਂ,
ਤਾਂ ਗਰਮੀ ਬੜੀ ਅੱਤ ਦੀ ਪੈ ਰਹੀ ਸੀ ਤੇ ਰਾਤ ਬਾਰਿਸ਼ ਪਈ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਜੀ ਹਾਂਜੀ ਹਾਂ, ਇਹ ਤਾਂ ਜਿਹੜਾ ਰਾਹਤ ਦੀ ਖਬਰ ਹੈ ਕਿਸਾਨਾਂ ਲਈ ਵੀ ਤੇ ਸਾਰੇ ਸਾਰੇ ਮਜ਼ਦੂਰਾਂ ਲਈ ਜਿਹੜੇ ਝੋਨਾ ਲਗਾ ਰਹੇ ਨੇ। ਇਹ ਖੂਬ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈ।
ਮਾਲ ਪਸ਼ੂ ਵੀ ਲਈ।
ਮਾ ਮਾਲ ਪਸ਼ੂ ਤੇ ਜਿਹੜਾ ਬੜੀ ਭਿਆਨਕ ਜਿਹੜੀ ਗਰਮੀ ਪੈ ਰਹੀ ਸੀ, ਉਹ ਉਹਦੇ ਤੋਂ ਜਿਹੜਾ ਹੈ ਅੱਜ ਜਿਹੜਾ ਛੁਟਕਾਰਾ ਮਿਲਿਆ, ਰਾਹਤ ਮਿਲੀ ਹੈ। ਹਰ ਪੰਛੀ ਵੀ ਵੇਖੋ ਤੁਸੀਂ ਖੁਸ਼ ਹੈ, ਬਾਲ ਬੱਚਾ, ਜੀਆ ਜੰਤ, ਪਸ਼ੂ। ਝੋਨੇ ਦਾ ਦੇਖੋ ਜੀ, ਆ ਪਿੱਛੇ ਲੇਬਰ ਵਾਲੇ, ਬੜਾ ਇਹਨਾਂ ਨੂੰ ਜੀ ਇਹ ਰਾਹਤ ਮਿਲੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਇਹ ਕੀਤੀ ਹੈ ਜੀ ਇੱਥੋਂ ਦੇ ਇਲਾਕਾ ਨਿਵਾਸੀਆਂ ਦੇ ਨਾਲ ਗੱਲਬਾਤ। ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।